ਫੇਰਿਆਂ ਦੌਰਾਨ ਪੰਡਤ ਜੀ ਨੂੰ ਆਇਆ ਗੁੱਸਾ, ਮੁੰਡਿਆਂ ਤੇ ਚਲਾ ਕੇ ਮਾਰੀ ਥਾਲੀ, ਵੀਡੀਓ ਵਾਇਰਲ। ਤੁਹਾਨੂੰ ਦੱਸ ਦਈਏ ਕਿ ਜਿਵੇਂ ਆਪਾਂ ਸਭ ਨੂੰ ਹੀ ਪਤਾ ਹੈ ਕਿ ਸੋਸ਼ਲ ਮੀਡੀਆ ਦੀ ਦੁਨੀਆ ਆਪਣੇ ਆਪ ਵਿੱਚ ਬਹੁਤ ਵੱਖਰੀ ਹੈ। ਇੱਥੇ ਹਰ ਰੋਜ਼ ਕੋਈ ਨਾ ਕੋਈ ਚੀਜ਼ ਵਾਇਰਲ ਹੁੰਦੀ ਹੀ ਰਹਿੰਦੀ ਹੈ ਅਤੇ ਲੋਕ ਕਈ ਵਾਰ ਇਸ ਨੂੰ ਦੇਖ ਕੇ ਹੈਰਾਨ ਹੋ ਜਾਂਦੇ ਹਨ, ਕਿਉਂਕਿ ਉਹਨਾਂ ਨੂੰ ਅਜਿਹਾ ਕੁਝ ਦੇਖਣ ਦੀ ਉਮੀਦ ਨਹੀਂ ਹੁੰਦੀ ਹੈ। ਕੁਝ ਵਾਇਰਲ ਵੀਡੀਓਜ਼ ਲੋਕਾਂ ਨੂੰ ਹੱਸਣ ਤੇ ਮਜਬੂਰ ਕਰ ਦਿੰਦੀਆਂ ਹਨ। ਇਸ ਤੋਂ ਇਲਾਵਾ ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੀਆਂ ਵੀਡੀਓਜ਼ ਵਾਇਰਲ ਹੁੰਦੀਆਂ ਹੀ ਰਹਿੰਦੀਆਂ ਹਨ। ਪਰ ਇਸ ਸਮੇਂ ਜੋ ਵੀਡੀਓ ਵਾਇਰਲ ਹੋ ਰਹੀ ਹੈ, ਉਹ ਵਿਆਹ ਦਾ ਹੈ। ਵਿਆਹ ਦੌਰਾਨ ਪੰਡਤ ਜੀ ਅਚਾਨਕ ਗੁੱਸੇ ਹੋ ਜਾਂਦੇ ਹਨ। ਹੁਣ ਜੋ ਵੀਡੀਓ ਵਾਇਰਲ ਹੋ ਰਹੀ ਹੈ, ਉਸ ਵਿੱਚ ਦੇਖਿਆ ਜਾ ਰਿਹਾ ਹੈ ਕਿ ਲਾੜਾ ਲਾੜੀ ਵਿਆਹ ਦੇ ਫੇਰੇ ਲੈ ਰਹੇ ਹਨ। ਉਹਨਾਂ ਦੇ ਦੋਸਤ ਉਸ ਤੇ ਫੁੱਲ ਸੁੱਟ ਰਹੇ ਹਨ, ਪਰ ਉਹ ਆਰਾਮ ਨਾਲ ਫੁੱਲ ਨਹੀਂ ਸੁੱਟਦੇ, ਸਗੋਂ ਉਹ ਲਾੜਾ ਲਾੜੀ ਦੇ ਮਜ਼ਾਕੀਆ ਅੰਦਾਜ਼ ਵਿੱਚ ਫੁੱਲਾਂ ਨਾਲ ਉਹਨਾਂ ਨੂੰ ਮਾਰ ਰਹੇ ਹੁੰਦੇ ਹਨ। ਹੁਣ ਉਹ ਜੋ ਫੁੱਲ ਸੁੱਟ ਰਹੇ ਹਨ, ਉਹ ਲਾੜਾ ਲਾੜੀ ਨਾਲ ਪੰਡਿਤ ਜੀ ਨੂੰ ਵੀ ਲੱਗ ਰਹੇ ਹਨ। ਇਸ ਕਾਰਨ ਪੰਡਿਤ ਜੀ ਨੂੰ ਗੁੱਸਾ ਆਉਂਦਾ ਹੈ। ਉਹਨਾਂ ਦੇ ਹੱਥ ਦੇ ਵਿੱਚ ਪਲੇਟ ਜਾਂ ਡੱਬੇ ਵਰਗੀ ਕੋਈ ਚੀਜ਼ ਹੁੰਦੀ ਸੀ, ਜਿਸ ਨੂੰ ਉਹ ਗੁੱਸੇ ਵਿੱਚ ਆਪਣੇ ਸਾਹਮਣੇ ਖੜੇ ਮੁੰਡਿਆਂ ਤੇ ਸੁੱਟ ਦਿੰਦੇ ਹਨ। ਇਸ ਤੋਂ ਬਾਅਦ ਉਹ ਗੁੱਸੇ 'ਚ ਕੁਝ ਕਹਿੰਦੇ ਵੀ ਨਜ਼ਰ ਆ ਰਹੇ ਹਨ, ਪਰ ਅੱਗੇ ਕੀ ਹੁੰਦਾ ਹੈ, ਇਹ ਵੀਡੀਓ 'ਚ ਨਜ਼ਰ ਨਹੀਂ ਆ ਰਿਹਾ। ਵੀਡੀਓ ਪੋਸਟ ਕਰਦੇ ਹੋਏ ਕੈਪਸ਼ਨ ਦੇ ਵਿੱਚ ਲਿਖਿਆ ਗਿਆ ਹੈ, ਵਿਆਹ ਦੀਆਂ ਰਸਮਾਂ ਦੌਰਾਨ ਫੁੱਲ ਸੁੱਟਣ ਨੂੰ ਲੈ ਕੇ ਪੰਡਿਤ ਜੀ ਅਤੇ ਕੁਝ ਲੋਕਾਂ ਵਿਚਾਲੇ ਝੜਪ ਹੋ ਗਈ। ਖਬਰ ਲਿਖੇ ਜਾਣ ਤੱਕ ਇਸ ਵੀਡੀਓ ਨੂੰ 80,000 ਲੋਕ ਦੇਖ ਚੁੱਕੇ ਹਨ। ਵੀਡੀਓ ਦੇਖਣ ਤੋਂ ਬਾਅਦ ਲੋਕਾਂ ਨੇ ਮਿਲੀ ਜੁਲੀ ਪ੍ਰਤੀਕਿਰਿਆ ਦਿੱਤੀ ਹੈ। ਇੱਕ ਯੂਜ਼ਰ ਨੇ ਲਿਖਿਆ ਹੈ, ਪੰਡਿਤ ਜੀ ਇੰਨਾ ਗੁੱਸਾ ਨਹੀਂ ਕਰਨਾ ਚਾਹੀਦਾ, ਪਿਆਰ ਨਾਲ ਵੀ ਬੋਲ ਸਕਦੇ ਸੀ। ਇੱਕ ਹੋਰ ਨੇ ਲਿਖਿਆ, ਉਸ ਦੇ ਦੋਸਤ ਅਨਪੜ੍ਹ ਲੱਗਦੇ ਹਨ। ਤੀਜੇ ਯੂਜ਼ਰ ਨੇ ਲਿਖਿਆ, ਪੰਡਿਤ ਜੀ ਨੇ ਫਾਲਤੂ ਗੁੱਸਾ ਦਿਖਾਇਆ। ਇੱਕ ਹੋਰ ਯੂਜ਼ਰ ਨੇ ਲਿਖਿਆ, ਪੰਡਿਤ ਜੀ ਨੇ ਸਹੀ ਕੀਤਾ। ਸੋ ਬਾਕੀ ਤੁਹਾਡੇ ਕੀ ਵਿਚਾਰ ਨੇ, ਪੰਡਿਤ ਨੇ ਸਹੀ ਕੀਤਾ ਜਾਂ ਫਿਰ ਗਲਤ? ਸਾਡੇ ਅਨੁਸਾਰ ਤਾਂ ਪੰਡਿਤ ਨੇ ਸਹੀ ਕੀਤਾ, ਕਿਉਂਕਿ ਉਹ ਇੱਕ ਫੇਰੇ ਨੇ ਜੋ ਕਿ ਸਾਰੀ ਜ਼ਿੰਦਗੀ ਦੇ ਲਈ ਇੱਕ ਦੂਜੇ ਨੂੰ ਬੰਧਨ ਦੇ ਵਿੱਚ ਬੰਨ੍ਹਦੇ ਨੇ। ਪਰ ਅਸੀਂ ਉੱਥੇ ਵੀ ਮਜ਼ਾਕ ਕਰੀਏ ਤਾਂ ਇਹ ਗੱਲ ਸ਼ੋਭਾ ਨਹੀਂ ਦਿੰਦੀ। ਬਾਕੀ ਤੁਹਾਡੇ ਕੀ ਵਿਚਾਰ ਨੇ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।